ਨੇ ਲੱਕ ਤੇ ਬੰਨੀ ਫਿਰਦਾ।
10ਵੇਂ ਨੰਬਰ ਤੇ ਆਈ ਆ ਬਾਈ ਇਹ ਘੋੜੀ ਨੂਰੇ ਬਾਕਰਪੁਰ ਵਾਲੇ ਦੀ ਧੀ ਆ ਗਈ ਇਹ।
ਚਲੋ ਕੋਈ ਨਹੀਂ
ਲਓ ਵੀ ਇਹ ਆਈ ਆ 9ਵੇਂ ਨੰਬਰ ਤੇ ਬਾਈ।
ਮੁੰਡਾ ਸਿਆਣਾ ਮਾਫ ਕਰ ਦੇ।
ਬੇਅੰਤ ਬੋਲਿਓ ਇਹਦਾ ਬਾਈ।
ਅਗਲੇ ਜਿਹੜੀ 8ਵੀਂ ਪੋਜੀਸ਼ਨ ਆ ਜੀ ਸ਼ੋ ਨੰਬਰ 2 6 ਅੱਗੇ ਕੀ ਬੋਲ ਗਏ ਵੀ?
ਲਓ ਜੀ ਸਮੁੰਦਰ ਘੋੜੇ ਦੀ ਬੱਚੀ ਆ ਜੀ।
ਵਾਹ ਜੀ ਵਾਹ।
ਘੋੜੀ ਦਾ ਨਾਂ ਜੀ ਜੋਇਆ।
ਜੋਆ।
ਅੱਠਵੀਂ ਪੋਜੀਸ਼ਨ ਬੋਲੋ ਡਾਕਟਰ ਸਾਹਿਬ।
261 ਨੰਬਰ ਜੀ। ਕਿਉਂਕਿ ਜੋ 26 ਅੱਗੇ ਬੋਲਿਆ ਤੇ 1 ਨਾਲ ਹੋਰ ਲਾ ਲਓ 261 ਨੰਬਰ ਵਾਲੇ ਲਿਆਓ ਯਾਰ।
ਬਾਈ ਸਮੁੰਦਰ ਘੋੜ ਸਮੁੰਦਰ ਘੋੜੇ ਦੀ ਬੱਚੀ ਆ ਬਾਈ ਇਹ।
ਤੁਸੀਂ ਯਾਰ ਨੰਬਰ ਵੇਖੋ ਜਿਹੜਾ ਮਰਜ਼ੀ ਹੋਵੇ ਅੱਗੇ ਕਰਕੇ ਖੜੋ ਤੇ ਹੌਸਲਾ ਵਿਖਾਓ।
ਬਿਲਕੁਲ ਬਾਈ ਜੀ। ਆ ਆਈ ਆ ਬਾਈ 8ਵੇਂ ਨੰਬਰ ਤੇ।
ਮੈਨੂੰ ਬਚਾ ਲਿਓ ਬਾਈ।
261 ਨੰਬਰ ਵਾਲੇ ਵੀਰ।
ਥੋੜਾ ਪੁੱਛ ਕੇ ਦੱਸ ਦਿਓ ਬੇਅੰਤ ਦੇ ਬਾਰੇ
ਅੱਠਵਾਂ ਪ੍ਰਾਈਜ਼ ਬਾਈ ਇਹਨੇ ਅੱਠਵਾਂ ਜਿਹੜਾ ਨਾਮ ਆ ਬਾਈ ਉਹ ਜਿੱਤਿਆ।
ਬਿਲਕੁਲ ਜੀ। ਸ਼ੋਅ ਨੰਬਰ 261 ਅੱਠਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ ਇਸ ਘੋੜੀ ਨੇ। ਘੋੜੀ ਦਾ ਨਾਂ ਜੀ ਰੂਪ।
ਵਾਹ ਜੀ ਵਾਹ।
ਸ਼ੋ ਨੰਬਰ 270 ਜਿਹਨੇ ਸੱਤਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ।
ਇਸ ਘੋੜੀ ਨੇ ਅੱਠਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ।
ਲੈ ਆਓ ਜੀ।
ਨੌ ਆ ਇਹਦਾ ਬਾਈ ਰੂਪ।
ਦਲਸ਼ੇਰ ਕਾਕੀ ਦੀ ਬੱਚੀ ਹੈ ਜੀ ਇਹ।
ਸੱਤਵੀਂ ਪੋਜੀਸ਼ਨ ਆ ਰਹੀ ਹੈ ਜੀ ਸ਼ੋ ਨੰਬਰ 270 ਇਸ ਤੋਂ ਬਾਅਦ
ਸਾਡਾ ਬਾਈ ਜਵਾਹਰ ਨੰਦਗੜ੍ਹ।
ਤਿਆਰ ਰਹਿਣ ਛੇਵੀਂ ਪੋਜੀਸ਼ਨ ਵਾਲੇ ਤੇ ਨੰਬਰ ਹੈ 268 268
ਲਓ ਜੀ। ਬਸ਼ੇ ਘੋੜੀ ਦਾ ਨਾਮ ਜੀ ਕੀਰਤੀ।
ਇਹ ਆ ਜੀ ਸੱਤਵੇਂ ਨੰਬਰ
ਤੇ ਵੀ ਨੂਰੇ ਦੀ ਬੱਚੀ ਆ ਜੀ ਬਾਕਰਪੁਰ ਵਾਲੇ ਦੀ।
ਸੱਤਵੇਂ ਨੰਬਰ ਵਾਲੀ ਬਾਈ ਇਹ ਵੀ ਨੂਰੇ ਦੀ ਬੱਚੀ।
ਚੱਕ ਹੀਰਾ ਸਿੰਘ ਵਾਲਾ ਪਿੰਡ ਹੈ ਜੀ ਬਾਈਆਂ ਦਾ। ਸੱਤਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ ਇਸ ਘੋੜੀ ਨੇ।
ਬੇਅੰਤ ਆ ਛੇਵੀਂ ਵਾਲੇ ਆਏ ਆ ਪਰ ਸਭ ਤੋਂ ਐਕਟਿਵ ਬੰਦੇ ਆ ਇਹਦੇ ਵਿੱਚ ਪੋਜੀਸ਼ਨ ਵੀ
ਲੈ ਜੀ ਮੈਂ ਹੁਣ ਬੋਲਣਾ ਮੁੰਡੇ ਬਾਰੇ। ਇਹ ਦੋ ਮਹਿਕਮਿਆਂ ਚ ਆ ਜੀ ਮੁੰਡਾ।
ਅੱਛਾ।
ਦੋ ਮਹਿਕਮੇ ਕਿਹੜੇ ਕਿਹੜੇ ਨੇ ਜੀ?
ਹਾਂਜੀ।
ਇੱਕ ਘੋੜੀਆਂ ਵੀ ਰੱਖਦਾ ਤੇ ਦੂਜਾ ਸਾਡਾ YouTube ਵਾਲਾ ਮਹਿਕਮਾ ਵੀ ਹੈ ਜੀ।
ਅੱਛਾ ਅੱਛਾ ਅੱਛਾ। ਇਹ ਵਾਕਿਆ
ਸਾਡਾ ਭਰਾ ਜੀ ਤੇ ਮੇਰਾ ਨਾਮਾ ਰਾਸ਼ੀ ਵੀ ਆ ਬੇਅੰਤ। ਵਧਾਈਆਂ ਬਾਈ ਬਹੁਤ ਬਹੁਤ।
ਇਹਨਾਂ ਨੇ ਮੇਲਾ ਵੀ ਬੜਾ ਪ੍ਰਮੋਟ ਕੀਤਾ।
ਸੋ ਪੰਜਵੀਂ ਪੋਜੀਸ਼ਨ ਜਿਹੜੀ ਹੈ ਜੀ।
ਲਓ ਜੀ, ਘੋੜੀ ਦਾ ਨਾਂ ਜੀ ਜੁਗਨੀ।
ਜੁਗਣੀ।
ਕੱਲਾਂ ਵਾਲੇ ਚੇਤਕ ਦੀ ਬੱਚੀ ਆ ਇਹ। ਯਾਰ ਇਹਦੇ ਨਾਲ ਬਸ਼ੇਰੀ ਵੀ ਬਹੁਤ ਸੋਹਣੀ ਆ ਬਾਈ, ਆਪਾਂ ਬਸ਼ੇਰੀ ਬਾਰੇ ਵੀ ਜ਼ਰੂਰ ਦੱਸਾਂਗੇ ਤੁਹਾਨੂੰ।
ਸ਼ੋ ਨੰਬਰ 262।
ਲਓ ਜੀ ਮਹਾਰਾਣੀ ਦੀ ਬੱਚੀ ਆ ਜੀ ਇਹ, ਕੋੜ ਵਾਲੇ ਦੀ।
262 ਪੰਜਵੀਂ ਪੋਜੀਸ਼ਨ ਹਾਸਲ ਕੀਤੀ ਹੈ। ਤੁਸੀਂ ਤੇ ਯਾਰ ਤਾੜੀਆਂ ਮਾਰ ਦਿਓ, ਤੁਹਾਡਾ ਤਾਂ ਬੇਲੀ ਆ ਨਾਲ ਖੜਿਆ ਸੀ।
ਬਿਲਕੁਲ ਬਾਈ।
ਆ ਜਾਓ ਜੀ,
ਇਸ ਤੋਂ
ਛੇਵੀਂ ਛੇਵੀਂ ਪੋਜੀਸ਼ਨ ਤੇ ਬਾਈ
ਆ ਜਾਓ, ਲੈ ਆਓ।
ਬਾਅਦ ਚੌਥੀ।
ਬਾਈ ਜਵਾਹਰ ਨਗਰ ਥੋੜਾ ਛਾਵੇਂ ਆ ਜਾ ਰੰਗ ਕਾਲਾ ਹੋ ਜੂ ਤੇਰਾ ਯਾਰ।
ਇਹ ਤੋਂ ਬਾਅਦ ਆ ਗਈ ਪੰਜ ਪੰਜਵੀਂ ਤੇ।
ਆ ਜਾ।
ਵਧਾਈਆਂ ਬਾਈ ਹੋਰਾਂ ਨੂੰ ਬਹੁਤ ਬਹੁਤ।
ਮੈਨੂੰ ਲੱਗਦਾ ਭਾਈ ਜਿਹੜਾ ਤੁਸੀਂ ਨਜ਼ਰਾਂ ਮਿਲਾਈ ਜਾਂਦੇ ਆ ਨਾ, ਬੁੱਝੀ ਖੜੇ ਆ। ਚਲੋ ਆ ਜਾਓ ਜੀ, ਸ਼ੋ ਨੰਬਰ 291 ਚੌਥੀ ਪੋਜੀਸ਼ਨ ਹਾਸਲ ਕੀਤੀ ਹੈ। ਪੰਜਵੀਂ 262 ਦੀ ਤੇ ਚੌਥੀ 291।
ਲਓ ਜੀ, ਪੰਜਵੀਂ ਪੋਜੀਸ਼ਨ ਹਾਸਲ ਕੀਤੀ ਆ ਜੀ, ਪਿੰਡ ਕਾਬਰ ਵਾਲੇ ਤੋਂ ਆਈ ਹੈ ਘੋੜੀ ਘੋੜੀ ਦਾ ਨਾਂ ਜੀ ਕੌਰ ਬੀ।
ਕੀ ਨਾ? ਔਰ ਵੀ
ਕੌਰ ਬੀ।
ਅੱਛਾ।
ਔਰ ਵੀ
ਡਾਕਟਰ ਸਾਹਿਬ ਨਾਮ ਬੜੇ ਪਿਆਰੇ ਰੱਖੇ ਹੋਏ ਆ ਇਹਨਾਂ ਨੇ।
ਇਹ ਗਾਣੇ ਸੁਣਦੇ ਵੀ ਸ਼ੌਕੀਨ ਆ ਬਈ।
ਸਹੀ ਗੱਲ ਹਾਂ।
ਬਿਲਕੁਲ ਜੀ। ਪਹਿਲਾਂ ਤਾਂ ਡਾਕਟਰ ਸਾਹਿਬ ਜਵਾਕਾਂ ਦੇ ਨਾਂ ਵੀ, ਜਿਵੇਂ ਪਹਿਲਾਂ ਮੈਂ ਗੱਲ ਕਰੀ ਜੇ ਕੋਈ ਮੰਗਲਵਾਰ ਨੂੰ ਜੰਮ ਪਿਆ ਤਾਂ ਉਹਦਾ ਨਾਮ ਮੰਗਲ ਰੱਖ ਦਿੰਦੇ ਸੀ, ਕੋਈ ਵੀਰਵਾਰ ਨੂੰ ਜੰਮਿਆ ਤਾਂ ਉਹਦਾ ਨਾਮ ਵੀਰੂ।
ਤੇ
ਤੇ
ਬਾਈ ਚੌੜੇ ਜਿਹੇ ਹੋਇਆ ਕਰੋ।
ਵਾਕਿਆ ਕਿੱਕਰ ਲਾ ਕੇ ਕਿੱਕਰ ਸਿੰਘ ਰੱਖ ਦਿੰਦੇ ਸੀ
ਹੂੰ
ਬਿਲਕੁਲ ਜੀ। ਸੋ ਲਓ ਜੀ, ਚੌਥੀ ਪੋਜੀਸ਼ਨ ਹਾਸਲ ਕੀਤੀ ਹੈ ਜੀ, ਘੋੜੀ ਦਾ ਨਾਂ ਜੀ ਬੇਗਮ। ਸ਼ਕਤੀ ਘੋੜੇ ਦੀ ਬੱਚੀ ਹੈ ਜੀ ਇਹ, ਘੋੜੀ ਦਾ ਨਾਂ ਜੀ ਬੇਗਮ।
ਸੋ ਤੀਸਰੀ ਪੋਜੀਸ਼ਨ ਹਾਸਲ ਕੀਤੀ ਹੈ ਜੀ।
ਹਰਿਆਣੇ ਤੋਂ ਆਈ ਹੈ ਜੀ ਘੋੜੀ ਇਹ।
ਸ਼ੋ ਨੰਬਰ 281। ਯਾਰ ਬੰਦੇ ਜਾਣੀ ਜਾਣਾ।
ਡਾਕਟਰ ਸਾਹਿਬ ਮੁਕਾਬਲਾ ਕਰੜਾ ਜੀ ਪੂਰਾ।
ਵਾਕਿਆ ਹੁਣ ਪਹਿਲਾ ਤਾਂ ਦੂਜਾ ਰਹਿ ਗਿਆ।
ਦੇਖਦੇ ਆਂ ਵੀ ਇਸ ਰਿੰਗ ਦਾ ਗੇੜਾ ਕਿਹੜੀ ਘੋੜੀ ਦੇ ਮਾਲਕਾਂ ਨੇ ਲਾਉਣਾ।
ਆ ਆਈ ਆ ਬਾਈ ਤੀਜੇ ਨੰਬਰ ਤੇ
ਲਓ ਜੀ, ਜਿਸ ਘੋੜੀ ਨੇ ਥਰਡ ਪੋਜੀਸ਼ਨ ਹਾਸਲ ਕੀਤੀ ਹੈ ਜੀ ਇਸ ਘੋੜੀ ਦਾ ਨਾਂ ਜੀ
ਹੂੰ ਚੰਨੋ। ਵਾਹ ਜੀ ਵਾਹ ਨੂਰ।
ਲਓ ਡਾਕਟਰ ਸਾਹਿਬ।
ਦੂਸਰੀ ਪੋਜੀਸ਼ਨ ਵਾਸਤੇ
ਨੂਰੇ ਬਾਕਰਪੁਰ ਵਾਲੇ ਦੀ ਬੱਚੀ ਆ ਜੀ।
ਮੈਨੂੰ
ਇਸ ਘੋੜੀ ਦਾ ਨਾਂ ਜੀ ਚੰਨੋ।
ਚੰਨੋ।
ਚੰਨੋ ਚੰਨੋ।
ਡਾਕਟਰ ਸਾਹਿਬ।
ਦੇਸੀ ਨਾਂ ਵਾਕਿਆ।
ਬਹੁਤ ਸੋਹਣਾ ਨਾਂ ਬਾਈ ਮੈਂ ਕਹਿੰਦਾ ਕਿਆ ਬਾਤ ਹੈ ਬਾਈ।
ਨਹੀਂ ਤਾਂ ਲੋਕਾਂ ਦੇ ਨਾਂ ਹੀ ਭੁੱਲ ਜਾਣੇ ਸੀ ਇਹੋ ਜਿਹੇ।
ਵਾਹ ਜੀ।
ਬਿਲਕੁਲ ਜੀ। ਡਾਕਟਰ ਸਾਹਿਬ ਦੌਰ ਆਉਂਦਾ ਨਾਂ ਰੱਖਣ ਦਾ ਕਿਸੇ ਟਾਈਮ ਸਿਉਂ ਲਾ ਦਿੰਦੇ ਸੀ ਨਾਮ ਪਿੱਛੇ।
ਵਧਾਈਆਂ ਵਧਾਈਆਂ ਬਾਈ ਜੀ ਬਹੁਤ ਬਹੁਤ ਵਧਾਈਆਂ ਭਰਾਵਾਂ ਨੂੰ ਬਾਈ। ਬਿਲਕੁਲ ਬਾਈ ਬਿਲਕੁਲ।
ਜੀ।
ਤੇ ਕਿਸੇ ਟਾਈਮ ਨਿਕਨੇਮ ਬਣਾਤੇ ਬਿਲਕੁਲ। ਆਪਣੇ ਘੋੜਿਆਂ ਵਾਲੇ ਤਕਰੀਬਨ ਸਾਰੇ ਨਿਕਨੇਮ ਨਾਲ ਹੀ ਜਾਣਦੇ ਇੱਕ ਦੂਜੇ ਨੂੰ।
ਜੀ
ਸਹੀ ਗੱਲ ਆ ਜੀ।
ਤੇ ਚੰਨੋ। ਤੇ ਅੰਗਰੇਜ਼ੀ 'ਚ ਵੀ ਨਾਮ ਰੱਖਦੇ ਆਪਣੇ ਘੋੜੇ ਦੇ ਡਾਕਟਰ ਸਾਹਿਬ ਕੱਲ ਸਨੋ ਵਾਈਟ ਵਾਈਟ ਕਵੀਨ ਕਾਫੀ ਨਾਂ ਸੁਣਨ ਨੂੰ ਮਿਲੇ ਆਪਾਂ ਨੂੰ।
ਹਾਂ। ਬਿਲਕੁਲ।
ਜਿਹੜੇ ਬੱਚੇ ਬਾਹਰ ਗਏ ਨਾ ਉੱਥੋਂ ਦੇ ਨਾਂ ਲਿਖਾਈ ਜਾਂਦੇ ਆ।
ਬਾਈ ਉਹ ਲਾਈ ਲਾ ਦੇ ਚੱਲ।
ਬਿਲਕੁਲ ਜੀ। ਆਜੋ ਜੀ ਉਧਰ ਲੈ ਆਓ।
ਹੁਣ ਦੂਜਾ ਤੇ ਪਹਿਲਾ ਦੋਵੇਂ ਹੀ ਕਹਿੰਦੇ ਆ।
ਆ ਜਾਓ ਬਾਈ ਉਧਰ ਉਧਰ ਵੀ ਖਿੱਚਾਂ ਆ ਜਾਓ ਆ ਜਾਓ
ਵੀ ਦੂਜਾ ਯਾਰ ਉੱਧਰ ਚਲਾ ਜਾਵੇ ਉਹ ਕਹਿੰਦਾ ਦੂਜੇ ਪਾਸੇ ਚਲਾ ਜਾਵੇ ਪਰ ਭਰਾਵੋ ਇੱਕ ਗੱਲ ਤਾਂ ਕਰਨੀ ਪੈਣੀ ਹੈ।
ਐ ਉਹ ਕਹਿੰਦੇ ਚਲੇ ਜਾਵੇ ਆਓ ਖੜੇ ਨੇ ਬਾਈ ਉਧਰਲੇ ਪਾਸੇ। ਦੇਖੋ ਕਿਹਨੂੰ ਪਹਿਲਾ ਆਉਂਦਾ ਕਿਹਨੂੰ ਦੂਜਾ ਆਉਂਦਾ।
ਬਿਲਕੁਲ ਜੀ ਕਿਉਂਕਿ ਖੇਡਣਾ ਜ਼ਰੂਰੀ ਆ।
ਬਿਲਕੁਲ ਬਾਈ।
ਸ਼ੋਅ ਨੰਬਰ 301 ਜਿਹਨੇ ਦੂਸਰਾ ਸਥਾਨ ਪ੍ਰਾਪਤ ਕੀਤਾ।
ਮਾਰੋ ਜੀ ਤਾੜੀਆਂ। ਸ਼ੋਅ ਨੰਬਰ 301
301 ਜਿਹਨੇ ਦੂਸਰਾ।
ਦੂਜੀ ਪੋਜੀਸ਼ਨ ਹਾਸਲ ਕੀਤੀ ਹੈ ਜੀ। ਸ਼ੋਅ ਨੰਬਰ 301
ਬਹੁਤ ਬਹੁਤ ਵਧਾਈ ਹੋਵੇ ਜੀ।
ਹੂੰ।
ਸੰਦੀਪ ਸਟੱਡ ਫਾਰਮ ਆਲਮਵਾਲਾ ਤੋਂ ਘੋੜੀ ਦੀ ਡਿਟੇਲ ਲੈਣੀ ਹੈ ਜੀ ਆਪਾਂ।
ਬਿਲਕੁਲ ਜੀ ਬਿਲਕੁਲ।
ਤੇ ਪਹਿਲੀ ਪੋਜੀਸ਼ਨ ਹਾਸਲ ਕੀਤੀ ਹੈ ਜੀ।
ਲਾਡੀ ਮਹਿਲ।
ਸ਼ੋਅ ਨੰਬਰ 267
ਵਾਹ ਜੀ।
ਲਓ ਜੀ।
ਇਹਨੇ ਬਾਈ ਦੂਜੀ ਪੋਜੀਸ਼ਨ ਪ੍ਰਾਪਤ ਕੀਤੀ ਹੈ।
ਗੁੜਿਆਂ ਵਾਲੇ ਜੁਗਨੂ ਘੋੜੇ ਦੀ ਬੱਚੀ ਆ ਜੀ ਇਹ।
ਵਾਹ ਜੀ ਵਾਹ। ਬਾਈ ਇਹਦਾ ਆਈ ਆ ਦੂਜੇ ਨੰਬਰ ਤੇ ਤੇ ਉਹ ਪਹਿਲੇ ਤੇ।
ਘੋੜੀ ਦਾ ਨਾਂ ਜੀ ਸ਼ਹਿਜ਼ਾਦੀ।
ਬਿਲਕੁਲ ਬਾਈ।
ਮੈਂ ਤੇ ਇਹਨਾਂ ਨੂੰ ਅ, ਪੂਰਾ ਟਾਈਮ ਦੇਣਾ ਦੋਵਾਂ ਨੂੰ ਹੀ।
ਸੋ ਲਓ ਜੀ ਅੱਜ ਦੀ ਚੈਂਪੀਅਨ ਘੋੜੀ ਜੋ ਮੋਟਰਸਾਈਕਲ ਦਿੱਤਾ ਜਾ ਰਿਹਾ ਜੀ ਸੰਘਾ ਸਟੱਡ ਫਾਰਮ ਵੱਲੋਂ।
ਬਹੁਤ ਬਹੁਤ ਵਧਾਈ ਹੋਵੇ
ਸਾਡਾ ਬਾਈ ਬਿੰਦਰ ਡੋੜ ਚਾਬੀਆਂ ਸੌਂਪਣਗੇ ਜੀ ਮਾਲਕਾਂ ਨੂੰ। ਤੇ ਮੈਂ ਸਭ ਤੋਂ ਪਹਿਲਾਂ ਘੋੜੀ ਬਾਰੇ ਡਿਟੇਲ ਦੇ ਦਾਂ ਜੀ।
ਬਿਲਕੁਲ। ਤੇ ਆਹ ਘੋੜੀ ਆਈ ਆ ਬਾਈ ਜੀ ਪਹਿਲੇ ਨੰਬਰ ਤੇ ਤੇ ਜਿਹਨੇ ਜਿੱਤਿਆ ਬਾਈ ਮੋਟਰਸਾਈਕਲ।
ਜੀ
ਹੀਰ ਇਹ ਕਾਕੀ ਦੀ ਬੱਚੀ ਆ ਗਈ
ਹੀਰ।
ਬਾਬਾ ਬਰਾਲੀ ਦਾਸ ਵੀ ਸਾਡੇ ਵਿਚਕਾਰ ਪਹੁੰਚ ਗਏ ਆ।
ਦਲਸ਼ੇਰ ਕਾਕੀ ਦੀ ਵਾਹ ਜੀ ਵਾਹ। ਲੀਜੈਂਡ ਲੀਜੈਂਡ ਸਹੀ ਗੱਲ ਆ ਬਾਈ,
ਅਸੀਂ ਉਹਨਾਂ ਨੂੰ ਇੱਥੇ ਪਹੁੰਚਣ ਲਈ ਬਹੁਤ ਬਹੁਤ ਜੀ ਆਇਆਂ ਆਖਦੇ ਹਾਂ
ਲਓ ਜੀ ਸਾਡੇ ਦਰਮਿਆਨ ਭਲਵਾਨ ਜੀ ਪਹੁੰਚੇ ਆ।
ਵਧਾਈਆਂ ਬਾਈ ਬਹੁਤ ਬਹੁਤ।
ਕਿਉਂਕਿ ਜਿਵੇਂ ਕਹਿੰਦੇ ਵੀ ਯਾਦਾਂ ਰਹਿ ਜਾਂਦੀਆਂ, ਘੋੜਾ ਸੀ ਸਾਡਾ ਬਹੁਤ ਹੀ ਪਿਆਰਾ ਦਲਸ਼ੇਰ ਕਾਕੀ।
ਬਿਲਕੁਲ।
ਸਭ ਤੋਂ ਪਹਿਲਾਂ ਤਾੜੀ ਲਾ ਦਿਓ ਉਸ ਘੋੜੇ ਦੇ ਨਾਂ ਤੇ ਬਹੁਤ ਚੰਗੀ ਬਰੀਡ ਪੈਦਾ ਕੀਤੀ ਹੈ ਜੀ ਉਸ ਘੋੜੇ ਨੇ।
ਬਿਲਕੁਲ ਬਾਈ, ਬਿਲਕੁਲ ਬਾਈ।
ਜੀ।
ਦਲਸ਼ੇਰ ਕਾਕੀ ਦੀ ਧੀ ਅੱਜ ਦੀ ਚੈਂਪੀਅਨ ਬਣੀ ਹੈ ਜੀ।
ਚੈਂਪੀਅਨ ਬਣੀਆਂ ਬਿਲਕੁਲ ਬਾਈ।
ਮੋਟਰਸਾਈਕਲ ਜਿੱਤਿਆ ਇਸ ਘੋੜੀ ਨੇ। ਮਹਿਲ ਕਲਾਂ ਸਟੇਬਲ ਹੈ ਜੀ ਇਹ। ਘੋੜੀ ਦਾ ਨਾਂ ਜੀ ਹੀਰ।
ਹੀਰ।
ਤੇ ਹੀਰ ਜਿੰਨੀ ਸੋਹਣੀ ਘੋੜੀ ਆ ਜੀ।
ਵਾਹ ਜੀ ਵਾਹ।
ਦਲਸ਼ੇਰ ਕਾਕੀ ਦੀ ਧੀ। ਬਹੁਤ ਬਹੁਤ ਵਧਾਈਆਂ ਮਾਲਕਾਂ ਨੂੰ। ਮਹਿਲ ਕਲਾਂ
ਵਾਹ ਜੀ ਵਾਹ।
ਇਹ ਸਟੇਬਲ ਆ ਜੀ ਮਹਿਲ ਕਲਾਂ ਪਿੰਡ, ਸਾਡਾ ਬਾਈ ਲਾਡੀ ਸਰਪੰਚ।
ਸਹੀ ਗੱਲ ਆ, ਬੂਟਾ ਤਾਂ ਬਾਈ ਭਲਵਾਨਾਂ ਦਾ ਲਾਇਆ ਪਿਆ ਹੈ।
ਸੋ ਅੱਜ ਦਾ ਮੋਟਰਸਾਈਕਲ ਜਿੱਤਿਆ ਜੀ ਇਸ ਨੌਕਰੀ ਘੋੜੀ ਨੇ।
ਬਿਲਕੁਲ ਹੀਰ।
ਘੋੜੀ ਦਾ ਨਾਂ ਜੀ ਹੀਰ। ਸੋ ਸਾਡੇ ਬਾਈ ਬਿੰਦਰ ਡੋਰ ਹੋਰੀਂ ਚਾਬੀਆਂ ਸੌਂਪਣਗੇ ਜੀ ਮਾਲਕਾਂ ਨੂੰ। ਬਾਈ ਜੀ ਲੈ ਆਓ ਮੋਟਰਸਾਈਕਲ ਸਾਹਮਣੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਇਸ ਰਿੰਗ ਨੂੰ ਸਪਾਂਸਰ ਕੀਤਾ ਸੀ ਜੀ Sangha stud farm Harimpur Jalandhar U S A ਵਾਲੇ।
ਹੂੰ। ਮੈਨੂੰ WhatsApp ਤੇ ਮੈਸੇਜ ਭੇਜੋ, ਮੈਂ ਤੁਹਾਨੂੰ ਇੱਥੇ ਗੁਰਦੁਆਰਾ ਬਾਬੇ ਤੁਹਾਨੂੰ ਮੈਂ ਭੇਜਦਾ।
ਤੇ ਨਾਲ ਹੀ ਸਾਡੇ ਐਮਐਲਏ ਸਾਹਿਬ ਹਰਮੀਤ ਸਿੰਘ ਜੀ ਪਠਾਨ ਮਾਜਰਾ। ਇਹ ਮੋਟਰਸਾਈਕਲ ਸੰਘਾ ਸਟੱਡ ਫਾਰਮ ਵੱਲੋਂ ਦਿੱਤਾ ਜਾ ਰਿਹਾ ਜੀ।
ਵਾਹ ਜੀ ਵਾਹ।
ਸਾਡੇ ਵਿਚਕਾਰ ਸਰਦਾਰ ਇਕਬਾਲ ਸਿੰਘ ਸੰਧੂ, ਸਾਡੇ ਛੋਟੇ ਵੀਰ, ਮੇਰੇ ਦੋਸਤ ਬਲਪਾਲ ਦੇ ਛੋਟੇ ਭਾਈ, ਜਿਨ੍ਹਾਂ ਦਾ ਅਮਰੀਕਾ ਦੇ ਵਿੱਚ ਬਹੁਤ ਹੀ ਵੱਡਾ ਸਟੱਡ ਫਾਰਮ ਹੈ।
ਇੱਕ
ਇਹਨਾਂ ਦੇ ਆਪਣੇ ਕੋਲ ਵੀ ਬਹੁਤ ਵਧੀਆ ਜਾਨਵਰ
ਥੋੜਾ ਘੇਰਾ ਵੱਡਾ ਕਰ ਲਓ ਜੀ।
ਹਾਂ, ਖੁੱਲੇ ਜੇ ਹੋਇਓ ਬਾਈ ਜੀ ਮਾੜੇ।
ਔਰ ਉਹਨਾਂ ਦੇ ਨਾਲ ਗੁਰਵਿੰਦਰ ਸਿੰਘ ਜੀ ਪਹੁੰਚੇ ਨੇ ਪੰਜਾਬ ਪੁਲਿਸ ਤੋਂ। ਅਸੀਂ ਉਹਨਾਂ ਨੂੰ ਇੱਥੇ ਪਹੁੰਚਣ ਤੇ ਬਹੁਤ ਬਹੁਤ ਜੀ ਆਇਆਂ ਆਖਦੇ ਹਾਂ।
ਸੋ ਇਸ ਤੋਂ ਬਾਅਦ ਮਾਰਵਾੜੀ ਘੋੜੀਆਂ ਦਾ ਰਿੰਗ ਹੋਣਾ ਜੀ। ਸੋ ਪਲੀਜ਼ ਵੈਟ ਚੈੱਕ ਦੇ ਲਈ ਲੈ ਕੇ ਆਓ ਜੀ। ਸਾਡੀ ਵੈਟ ਚੈੱਕ ਦੀ ਟੀਮ ਤਿਆਰ ਹੈ ਜੀ ਬਿਲਕੁਲ। ਅੱਜ ਦੀ ਚੈਂਪੀਅਨ ਘੋੜੀ ਹੀਰ। ਦਲਸ਼ੇਰ ਕਾਕੀ ਦੀ ਬੱਚੀ ਹੈ ਜੀ ਇਹ।
ਨਹੀਂ ਨਹੀਂ, ਬਹੁਤ ਸੋਹਣਾ ਬਾਈ ਜੀ। ਤੇ ਆਪਾਂ ਵੀ ਬ- ਸਰਪੰਚ ਸਾਹਿਬ ਵਧਾਈਆਂ ਬਾਈ ਜੀ, ਬਹੁਤ ਬਹੁਤ ਜੀ। ਨਹੀਂ ਨਹੀਂ, ਬਹੁਤ ਬਹੁਤ ਵਧਾਈਆਂ ਬਾਈ। ਤੇ ਤੇ ਆ ਜਿੱਤਿਆ ਭਰਾਵੋ ਇਹਨੇ ਮੋਟਰਸਾਈਕਲ।
ਸੋ।